ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ ਪਿੰਡ ਕੋਟਲੀ ਅਬਲੂ, ਸ਼੍ਰੀ ਮੁਕਤਸਰ ਸਾਹਿਬ, ਗਊਸ਼ਾਲਾ ਬਾਬਾ ਬੋਰੇ ਵਾਲੇ ਜੀ ਦੀ ਬਣੀ ਹੋਈ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਆਪਣੇ ਇੱਕ ਲੱਕੀ ਡਰਾ ਚੱਲ ਰਿਹਾ ਹੈ ਤੇ ਜਿਹਦੇ ਵਿੱਚ ਕੱਲ 10 ਤਰੀਕ ਦਿਨ ਸ਼ੁੱਕਰਵਾਰ ਨੂੰ ਇੱਕ ਆਪਾਂ ਮਿੰਨੀ ਡਰਾ ਕੱਢਿਆ ਸੀ ਤੇ ਜਿਹਦੇ ਵਿੱਚ ਆਪਾਂ ਤਿੰਨ ਆਪਸ਼ਨਾਂ ਰੱਖੀਆਂ ਸੀ, ਜਾਂ ਤਾਂ ਜੈਕ ਵਾਲਾ ਟਰਾਲਾ, ਜਾਂ ਬੁਲਟ ਮੋਟਰਸਾਈਕਲ, ਜਾਂ ਆਈਫੋਨ 15 ਪ੍ਰੋ ਮੈਕਸ। ਤੇ ਜਿਨ੍ਹਾਂ ਨੂੰ ਉਹ ਜੈਕ ਵਾਲਾ ਟਰਾਲਾ ਨਿਕਲਿਆ, ਉਹ ਅੰਕਲ ਜੀ ਆਪਣੇ ਨਾਲ ਖੜੇ ਨੇ ਤੇ ਇਹਨਾਂ ਨੂੰ ਡਬਲ ਵਧਾਈਆਂ ਬਣਦੀਆਂ। ਸਾਨੂੰ ਤਾਂ ਇੱਥੇ ਜਦੋਂ ਆਏ ਅੰਕਲ ਜੀ ਉਦੋਂ ਪਤਾ ਲੱਗਿਆ। ਜਿਹੜਾ ਤੁਸੀਂ ਮਾੜਾ ਜਿਹਾ ਟਰੈਕਟਰ ਦਿਖਾ ਦਿਓ, 5405, ਇਹ ਟਰੈਕਟਰ ਪ੍ਰੀਤ ਇਹਨਾਂ ਨੂੰ ਮਸਤੂਆਣਾ ਸਾਹਿਬ ਤੋਂ ਆ, ਜੌਂਡੀਅਰ, ਮਸਤੂਆਣਾ ਸਾਹਿਬ ਤੋਂ ਲੱਕੀ ਡਰਾ ਦੇ ਵਿੱਚ ਨਿਕਲਿਆ। ਤੇ ਉਦੋਂ ਪਹਿਲਾਂ ਇੱਕ 911 ਟਰੈਕਟਰ ਵੀ ਇਹਨਾਂ ਨੂੰ ਨਿਕਲਿਆ। ਇਹਨਾਂ ਨੇ ਦੱਸਿਆ 911 ਕਿੱਥੋਂ ਨਿਕਲਿਆ ਜੀ?
ਉਹ ਹਮ ਆਪਣੇ ਉੱਗੋ ਤੋਂ।
ਉੱਗੋਗੇ ਤੋਂ। ਉੱਗੋਗੇ ਤੋਂ ਪਹਿਲਾਂ ਇਹਨਾਂ ਨੂੰ 911 ਟਰੈਕਟਰ ਨਿਕਲਿਆ ਤੇ ਹੁਣ ਇਹਨਾਂ ਨੂੰ ਇਹ ਅਸੀਂ ਕਿਹਾ ਵੀ ਤੁਸੀਂ ਦੱਸੋ ਤੁਹਾਡੀ ਕੀ ਚੁਆਇਸ ਹੈ, ਤਾਂ ਤੁਹਾਡੀ ਫਿਰ ਚੁਆਇਸ ਦੱਸੋ, ਟਰਾਲੇ ਤੇ ਬਣੀ ਫਿਰ?
ਹਾਂ ਜੀ, ਟਰਾਲਾ ਜੀ।
ਇਹਨਾਂ ਦੀ ਚੁਆਇਸ ਬਣੀ, ਕਹਿੰਦੇ ਟਰਾਲਾ ਹੀ ਲੈਣਾ, ਨਾ ਅਸੀਂ ਪੇਮੈਂਟ ਕੈਸ਼ ਲੈਣੀ ਹੈ ਤੇ ਨਾ ਅਸੀਂ ਮੰਨ ਕੇ ਚਲੋ ਫੋਨ ਜਾਂ ਬੁਲਟ ਲੈਣਾ, ਤਾਂ ਟਰਾਲਾ ਲੈਣਾ। ਤੇ ਸਾਡੀ ਇਹ ਮੰਨ ਕੇ ਅਸੀਂ ਵੀਡੀਓ 'ਚ ਬੋਲਦੇ ਸੀ ਵੀ ਟਰਾਲਾ ਬਿਲਕੁਲ ਨਵਾਂ ਦਿੱਤਾ ਜਾਊਗਾ, ਜੈਕ ਵਾਲਾ ਨਵਾਂ ਟਰਾਲਾ ਬਾਨਾ ਦਿੱਤਾ ਬਰੂ ਵਾਲੀ ਇਹਨਾਂ ਦਾ ਆਪਾਂ, ਤੇ ਹਫਤੇ 8 ਦਿਨਾਂ ਦੇ ਵਿੱਚ ਉਹ ਟਰਾਲਾ ਬਣ ਕੇ ਤਿਆਰ ਹੋ ਜੂ ਤੇ ਗਊਸ਼ਾਲਾ ਕਲੱਬ ਨੂੰ ਤੇ ਉਹ ਟਰਾਲਾ ਇਹਨਾਂ ਦੇ ਘਰ ਪਹੁੰਚਦਾ ਹੋਊ। ਹਾਂਜੀ, ਇਦਾਂ ਹੀ ਹੋਈ ਨਾ ਆਪਣੀ ਗੱਲ?
ਹਾਂਜੀ ਹਾਂਜੀ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਆਪਣੇ ਕਲੱਬ ਬਾਰੇ, ਗਊਸ਼ਾਲਾ ਬਾਰੇ ਜੀ?
ਨਹੀਂ ਜੀ, ਬਹੁਤ ਵਧੀਆ ਨਿਕਲਿਆ, ਬਾਕੀ ਸਾਰਾ ਸਾਫ ਸੁਥਰਾ ਟਰਾਲਾ ਨਿਕਲਿਆ ਵਾ, ਕੋਈ ਹੇਰ ਫੇਰ ਨਹੀਂ ਹੈਗੀ ਵੀ ਨਾ ਕੋਈ ਮੇਰੀ ਤੁਹਾਡੇ ਨਾਲ ਜਾਣ ਪਛਾਣ ਆ।
ਹਾਂਜੀ।
ਮੈਂ ਤਾਂ ਜਿਵੇਂ ਕਹਿੰਦਾ ਜਾਂ ਆਪਣੇ YouTube ਤੇ ਜਿਹੜਾ ਤੁਹਾਡਾ ਚੱਲਦੀਆਂ, ਮੈਂ ਤਾਂ ਉਹ ਤੇ ਦੇਖਿਆ, ਉਹ ਦੇਖ ਕੇ ਮੈਂ ਕੂਪਨ ਪਾਇਆ।
ਠੀਕ ਹੈ ਜੀ। ਕੰਮ ਕਿਵੇਂ ਲੱਗਿਆ ਜੀ ਗਊਸ਼ਾਲਾ ਦਾ?
ਕੂਪਨ ਬਹੁਤ ਵਧੀਆ ਜੀ, ਇੱਕ ਨੰਬਰ, ਇੱਕ ਨੰਬਰ ਜੀ।
ਬਹੁਤ ਵਧੀਆ ਲੱਗਿਆ ਜੀ। ਕੂਪਨ ਕਿੰਨੇ ਦੇ ਪਾਏ ਸੀ ਤੁਸੀਂ?
ਕੂਪਨ ਤਾਂ ਘੱਟ ਤੋਂ ਘੱਟ 40-45 ਹਜ਼ਾਰ ਦੇ ਪਾਏ ਸੀ।
ਦਿਲ ਵੇਖੋ ਬਾਬਾ ਜੀ ਦਾ, ਅੰਕਲ ਜੀ ਦਾ, 40-45 ਹਜ਼ਾਰ ਦੇ ਕੂਪਨ ਪਾਏ ਤੇ ਇਹਨਾਂ ਨੂੰ ਚਲੋ ਇਹਨਾਂ ਨੇ ਆਪਦੇ ਸੱਚੇ ਮਨ ਨਾਲ ਪਾਏ ਤਾਂ ਇਹਨਾਂ ਨੂੰ ਟਰਾਲਾ ਨਿਕਲਿਆ ਤੇ ਉਹ ਟਰਾਲਾ ਆਪਾਂ ਜੈਕ ਵਾਲਾ ਡਬਲ ਟਾਇਰਾ ਬਾਨਾ ਦੇਤਾ। ਤੇ ਬਹੁਤ ਬਹੁਤ ਮੁਬਾਰਕ ਇਹਨਾਂ ਦੇ ਸਾਰੇ ਪਰਿਵਾਰ ਨੂੰ ਤੇ ਸਾਡੇ ਗਊਸ਼ਾਲਾ ਕਲੱਬ ਨੂੰ। ਤੇ ਇਦੋਂ ਬਾਅਦ ਆਪਾਂ ਜਿਹੜਾ ਵੱਡਾ ਡਰਾ ਕੱਢ ਰਹੇ ਹਾਂ, ਬਹੁਤ ਥੋੜੇ ਦਿਨ ਬਾਕੀ ਹੈ।